ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਲਾਇਨ ਗੁਰਦੀਪ ਸਿੰਘ ਕੰਗ ਨੇ ਆਪਣੇ ਪੁੱਤਰ ਪ੍ਰਣਵ ਦਾ ਜਨਮ ਦਿਨ ਹਰ ਸਾਲ ਦੀ ਤਰ੍ਹਾਂ ਨੇਤਰਹੀਣ ਅਤੇ ਬਿਰਧ ਆਸ਼ਰਮ ਸਪਰੋਟ ਵਿਖੇ ਮਨਾਇਆ। ਇਸ ਦੌਰਾਨ ਉਹਨਾਂ ਨੇ ਆਸ਼ਰਮ ਵਿੱਚ ਰਹਿ ਰਹੇ ਲੋਕਾਂ ਨੂੰ ਪ੍ਰੇਮ ਭਾਵਨਾ ਦੇ ਨਾਲ ਲੰਗਰ ਛਕਾਇਆ ਅਤੇ ਜੂਸ ਤੇ ਬਿਸਕੁਟ ਭੇਟ ਕੀਤੇ। ਲੰਗਰ ਦਾ ਉਦਘਾਟਨ ਸਾਬਕਾ ਡਿਸਟ੍ਰਿਕਟ ਗਵਰਨਰ ਲਾਇਨ ਦਵਿੰਦਰਪਾਲ ਅਰੋੜਾ ਨੇ ਕੀਤਾ। ਉਹਨਾਂ ਦੇ ਨਾਲ ਹੁਸ਼ਿਆਰਪੁਰ ਤੋਂ ਲਾਇਨ ਮੋਹਨ ਲਾਲ ਅਰੋੜਾ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਲਾਇਨ ਅਰੋੜਾ ਨੇ ਗੁਰਦੀਪ ਸਿੰਘ ਕੰਗ ਨੂੰ ਪੁੱਤਰ ਦੇ ਜਨਮ ਦਿਨ ਦੀ ਵਧਾਈ ਅਤੇ ਪੁੱਤਰ ਨੂੰ ਪੁੱਤਰ ਪ੍ਰਣਵ ਕੰਗ ਨੂੰ ਆਸ਼ੀਰਵਾਦ ਦਿੱਤਾ। ਲਾਇਨ ਕੰਗ ਨੇ ਦੱਸਿਆ ਕਿ ਉਹ ਹਰ ਸਾਲ ਆਪਣੇ ਪੁੱਤਰ ਦਾ ਜਨਮ ਦਿਨ ਇਸੇ ਤਰ੍ਹਾਂ ਸਮਾਜ ਸੇਵਾ ਕਰਕੇ ਮਨਾਉਂਦੇ ਹਨ। ਫਗਵਾੜਾ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੈਂ ਲਾਇਨ ਦਵਿੰਦਰਪਾਲ ਅਰੋੜਾ, ਡਿਸਟ੍ਰਿਕਟ ਗਵਰਨਰ ਦੋ ਹਜ਼ਾਰ ਬਾਈ ਤੇਈ। ਅੱਜ ਇੱਥੇ ਫਗਵਾੜੇ ਦੇ ਵਿੱਚ ਗੁਰਦੀਪ ਸਿੰਘ ਕੰਗ ਜੀ ਨੇ ਮੈਨੂੰ ਮੈਸੇਜ ਦਿੱਤਾ ਕਿ ਮੇਰੇ ਬੇਟੇ ਦਾ ਜਨਮ ਦਿਨ ਆ। ਇਹਨਾਂ ਨੇ ਗੁਰੂ ਨਾਨਕ ਜਿਹੜਾ ਨੇਤਰਹੀਣ ਦਾ ਇੱਥੇ ਆਸ਼ਰਮ ਆ, ਉੱਥੇ ਇਹਨਾਂ ਨੇ ਅੱਜ ਲੰਗਰ ਲਗਾ ਕੇ, ਫਰੂਟੀਆਂ ਦੀ ਸੇਵਾ ਕਰਕੇ ਬਹੁਤ ਵੱਡਾ ਭੰਡਾਰਾ ਕੀਤਾ ਹੈ ਬੇਟੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਇੱਥੇ ਇਹਨਾਂ ਦੀ
ਨੇਤਰਹੀਣ ਆਸ਼ਰਮ ਸਪਰੋਟ ਵਿਖੇ ਅੱਜ ਆਪਣੇ ਬੇਟੇ ਦਾ ਬਰਥਡੇ ਮਨਾਉਣ ਆਇਆ ਮੈਂ। ਹਰ ਸਾਲ ਸਾਨੂੰ ਛੇ ਸਾਲ ਹੋ ਗਏ, ਪੰਜ ਸਾਲ ਛੇ ਸਾਲ ਹੋ ਗਏ ਆ ਇੱਥੇ ਇਹਨਾਂ ਬੇਟੇ ਦਾ ਆਪਣਾ ਬ- ਮੈਂ ਬਰਥਡੇ ਮਨਾਉਣਾ। ਅੱਜ ਅਸੀਂ ਅਹ, ਇੱਥੇ ਲੰਗਰ ਸੇਵਾ ਨਾਲ, ਫਰੂਟੀਆਂ ਤੇ ਬਿਸਕੁਟ ਦੀ ਸੇਵਾ ਨਾਲ ਕੀਤੀ ਆ। ਔਰ ਅੱਜ ਦੇ ਸਾਡੇ ਵਿਸ਼ੇਸ਼ ਤੌਰ ਤੇ ਮੈਨੂੰ ਆਸ਼ੀਰਵਾਦ, ਸਾਨੂੰ ਅਹ, ਮੇਰੇ ਬੇਟੇ ਨੂੰ ਆਸ਼ੀਰਵਾਦ ਦੇਣ ਆਏ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਦਵਿੰਦਰਪਾਲ ਅਰੋੜਾ ਜੀ ਔਰ ਸਾਡੇ ਕਲੱਬ ਦੇ ਮੈਂਬਰ ਸਾਰੇ ਆਏ, ਨਾਲ ਰਕੇਸ਼ ਰਾਜ ਜੀ, ਲਾਂਬਾ ਜੀ, ਸੂਰੀ ਸਾਹਿਬ, ਅਜੇ ਕੁਮਾਰ, ਸਾਰੇ ਮੈਂਬਰ ਸਾਡੇ ਇਕੱਠੇ ਹੋਏ, ਚੱਢਾ ਸਾਹਿਬ, ਅਸ਼ੋਕ ਅਗਰਵਾਲ ਜੀ। ਔਰ ਮੇਰੇ ਬੇਟੇ ਨੂੰ ਅੱਜ ਵਧਾਈਆਂ ਦੇਣ ਆਏ ਆ। ਔਰ ਹਮੇਸ਼ਾ ਆਪਾਂ ਚਾਹੁੰਦੇ ਸਾਡਾ ਇੱਦਾਂ ਦਾ ਉਪਰਾਲਾ, ਚਾਹੇ ਆਪਣੇ ਬੇਟੇ ਦਾ ਜਨਮ ਦਿਨ ਹੈ ਜਾਂ ਸਾਡਾ ਕੋਈ ਜਨਮ ਦਿਨ ਹੈ, ਐਨੀਵਰਸਰੀ ਆ, ਆਪਾਂ ਇੱਦਾਂ ਦੇ ਅੱਛੇ ਉਪਰਾਲੇ ਕਰਕੇ ਮਨਾਈਏ ਤਾਂ ਜੋ ਸਮਾਜ ਨੂੰ ਸੇਧ ਮਿਲ ਸਕੇ। ਜੋ ਅਸੀਂ ਕਰਦੇ ਹਾਂ ਕਿ ਸਾਰੇ ਰੱਬ- ਅਹ ਆਪਾਂ ਕਹਿੰਦੇ ਸਾਰੇ ਹੀ ਪਬਲਿਕ ਜਾਂ ਕੋਈ ਵੀ ਜਿੱਦਾਂ ਦਾ ਸਮਾਜ ਸੇਵਾ ਕੰਮ ਹੋਵੇ, ਆਪਾਂ ਨਾਲ ਰਲ ਮਿਲ ਕੇ ਕਰੀਏ। ਔਰ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿੰਨੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਹਰ ਕਿਸੇ ਦੀ ਹੈਲਪ ਕਰੀਏ। ਇੱਕ ਵਾਰ ਫਿਰ ਸਾਰੇ ਇੱਥੇ ਦੁਬਾਰਾ ਦੁਬਾਰਾ ਸਾਰੇ ਇੱਥੇ ਆਉਣ ਤੇ ਸਾਡੇ ਜਾਸੀ ਆਏ ਆ, ਉਹਨਾਂ ਦੇ ਇੱਥੇ ਆਉਣ ਤੇ ਧੰਨਵਾਦ ਹੈ ਜੀ। ਅਰੋੜਾ ਸਾਹਿਬ ਧੰਨਵਾਦ, ਸਾਰੇ ਮੈਂਬਰਾਂ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ।